ਕਦੇ ਕੋਈ ਨਹੀਂ ਆਉਂਦਾ, ਕਦੇ ਕੋਈ ਨਹੀਂ ਆਉਂਦਾ, ਕਦੇ ਮਿਸਤਰੀ ਨਹੀਂ ਆਉਂਦਾ, ਕਦੇ ਲੇਬਰ ਆ ਜਾਂਦੀ ਆ। ਅੱਜ ਮਿਸਤਰੀ ਆ ਗਿਆ, ਅੱਜ ਲੇਬਰ ਨਹੀਂ ਆਈ। ਵਾਹ ਨਹੀਂ ਜਿੰਦੇ।
ਉੱਪਰ ਪਾਇਆ ਹੋਇਆ।
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਕਰਦੇ ਹਾਂ ਗੱਲਾਂ ਬਾਤਾਂ ਸਾਂਝੀਆਂ ਵੀ ਕਿਆ ਕੁਛ ਚੱਲ ਰਿਹਾ ਮਾਰਕੀਟ ਦੇ ਵਿੱਚ। ਸਾਰੀ ਗੱਲਬਾਤ ਸੁਣਾਉਂਗਾ ਵੀ ਕਿਆ ਹੋਇਆ ਅੱਜ।
ਲੇਲ ਚ ਪਾ ਦੇ।
ਇਹ ਮੈਂ ਦੇਖਿਆ ਜਿੱਦਾਂ ਤਾਂ ਮੈਂ ਤੂੰ ਸ- ਜਲਦੀ ਆ ਜਾਂਦਾ, ਅੱਠ ਵਜੇ ਆ ਗਿਆ ਤਾਂ ਅੱਜ
ਹਾਂਜੀ।
ਉਦਣ ਦਿਹਾੜੀ ਨਹੀਂ ਆਉਂਦੇ ਹੈ। ਇਹ ਪਰਖੀ ਹੋਈ ਗੱਲ ਆ ਇਹ।
ਹੂੰ।
ਹੂੰ।
ਹੁਣ ਲੇਟ ਆਈ ਕਰਾਂ।
ਹਾਂ, ਥੋੜਾ ਲੇਟ ਆਏ ਕਰ।
ਨਹੀਂ, ਇੱਕ ਗੱਲ ਹੋਰ, ਜਿੱਦਣ ਨਾ ਮੇਰੇ ਤੇ ਚਾਹ ਪਾਣੀ ਕਹਿ ਕੇ ਹੁਣ ਮਾਰਦਾ, ਕਹਿੰਦਾ ਭਈਆਂ ਨੇ ਉਰੀ ਆ ਕੇ ਚਾਹ ਪੀਣੀ ਹੈ।
ਹਾਂਜੀ।
ਉਹ ਹੁਣ ਡੱਬਾ ਭਰਿਆ ਪਿਆ ਚਾਹ ਦਾ।
ਚਾਹ ਪੀ ਲੈਂਦੇ ਫਿਰ ਲਿਆ ਲੈ ਪੀ ਲੈਂਦੇ ਆ, ਦੁਬਾਰਾ ਲਿਆ।
ਆਉਂਦੇ ਨਹੀਂ।
ਉਹ ਤਾਂ ਲਿਆਉਂਗੀ ਹੁਣ। ਮੈਨੂੰ ਕਹਿੰਦਾ ਛੇਤੀ ਚਾਹ ਬਣਾ ਦੇ, ਭਈਏ ਆ ਰਹੇ।
ਲਿਆ ਲੈ ਚਾਹ। ਉਹ ਮੈਂ ਮੈਂ ਸਵੇਰੇ ਉੱਠਿਆ ਸਾਜਰ, ਸਾਡੇ ਘਰ ਚ ਰੇਤਾ ਆ ਗਿਆ। ਉਹ ਤੁਸੀਂ ਜਾਨਵਰ ਬਲੌਗ ਉੱਪਰ ਦੇਖ ਲਿਓ। ਗਿਆ ਉਹਨਾਂ ਕੋਲੋਂ, ਭਈਆਂ ਕੋਲੋਂ। ਮੈਂ ਮੈਂ ਕਿਹਾ ਵੀ ਆਜੋ ਛੇਤੀ ਛੇਤੀ ਆ ਸਕਦੇ ਆ।
ਲੈ ਫੱਟਾ ਫਿਰ।
ਤੇ ਇਹ ਕੰਧ ਗਿੱਲੀ ਵੀ ਕਰਨੀ ਇਹ?
ਹਾਂ ਹਾਂ, ਬਸ ਲਾ ਦੋ ਪਾਣੀ।
ਇੱਕ ਵਾਰ ਹੁਣ ਲਾ ਦੀ ਪਾਣੀ ਤਾਂ ਮੀਂਹ ਪੈ ਜਾਣਾ ਰਾਤ ਦਾ ਮੇਰੇ ਖਿਆਲ ਚ।
ਹੂੰ।
ਪਰਸੋਂ ਨੂੰ ਪੈਣਾ ਮੀਂਹ।
ਮੀਂਹ ਦਾ ਕੱਲ੍ਹ ਨੂੰ ਪੈਣਾ।
ਕੱਲ ਨੂੰ ਨਹੀਂ, ਪਰਸੋਂ ਨੂੰ ਹੈ।
ਕੱਲ੍ਹ ਨੂੰ ਪੈਂਦਾ ਹੁੰਦਾ ਜੀ।
ਅੱਜ ਤਾਂ ਹੁਣ ਤੇਰਾ ਲੱਗਣਾ ਨਹੀਂ ਹੈ ਜ਼ਿਆਦਾ। ਦੇਖ ਲੈ ਜੀਤੇ ਨੂੰ ਪੁੱਛਿਆ, ਜੀਤੇ ਨੂੰ ਫੋਨ ਕਰਕੇ।
ਜੀਤੇ ਨੇ ਕਿੱਥੇ ਆਉਣਾ?
ਹੈਂ, ਉਹ ਕਿਹਦੇ ਦੇਖਦਾ ਸਾਲਾ, ਪੁੱਛ ਤਾਂ ਲੈ ਫੋਨ ਕਰਕੇ।
ਇੱਕ ਬੰਦੇ ਨਾਲ ਚੱਲਣਾ ਨੀ।
ਇੱਕ ਬੰਦਾ ਦੇਖ ਲੈਂਦੇ, ਇੱਕ ਮਹਿਕ ਲੱਗ ਜੂ ਤੇਰੇ ਨਾਲ। ਪਰ ਮਹਿਕ ਨੇ ਪਤੰਗ ਉਡਾਉਣੇ ਅੱਜ।
ਅੱਗੇ ਪਤੰਗਾ ਪਿਆ।
ਉਹ ਤਾਂ ਸੁੱਤੇ ਪਏ ਤੇ ਘਰਾਂ ਜਦ ਮੈਂ ਗਿਆ ਭਈਆਂ ਕੋਲ, ਕਹਿੰਦੇ ਆਉਂਦੇ ਆ ਸਰਦਾਰ ਜੀ।
ਹੂੰ।
ਤੇ
ਹੂੰ। ਫਿਰ
ਆ ਫਿਰ ਕੀ, ਹੁਣ ਗਿਆ, ਕਹਿੰਦੇ ਅਸੀਂ ਹੋਰ ਨਾਲ ਦਿਹਾੜੀ ਵੱਲਾਂਗੇ।
ਆਈ ਕਿਵੇਂ ਨਾਲ
ਗਲਤੀ ਕਰਤੀ, ਇਹ ਥੱਲੇ ਰੱਖਣੇ ਦਿਹਾੜੀ। ਪੈਸੇ ਦਿੱਤੇ ਸਾਰੇ ਇਹਨਾਂ ਨੂੰ?
ਦੇ ਤੇ ਸਾਰੇ ਹੀ।
ਤਾਂ ਹੀ ਨਹੀਂ ਆਏ ਹਲੇ। ਹੁਣ ਅਗਲੀ ਵਾਰ ਤਾਂ ਨਾ ਪੈਸੇ ਥੱਲੇ ਰੱਖਣੇ ਦੇ।
ਤਾਂ ਮੈਂ ਤਾਂ ਪਹਿਲਾਂ ਲੈ ਗਿਆ।
ਉਹ ਧੰਮਾ ਤਾਂ ਚੱਲ ਘਰ ਦਾ ਹੀ ਬੰਦਾ ਹੋਣਾ।
ਬਈ ਘਰ ਦੇ ਬੰਦੇ ਫ੍ਰੀ ਕੰਮ ਕਰਨਾ।
ਹਾਂਜੀ।
ਕਹਿੰਦਾ ਘਰ ਦਾ ਹੀ ਬੰਦਾ, ਮੈਂ ਕਿਹਾ ਘਰ ਦੇ ਬੰਦੇ ਤਾਂ ਫ੍ਰੀ ਕੰਮ ਕਰਦੇ।
ਕੋਈ ਨਾ ਜੀ, ਕੋਈ ਲੈ ਇੱਕ ਫੱਟਾ ਫੜ।
ਮੈਨੂੰ ਕਹਿੰਦਾ ਜਿੱਦਣ ਘਰ ਬਣ ਗਿਆ ਤੈਂ ਕਿਹੜੇ ਵੜਨ ਦੇਣਾ।
ਕਾਹਤੇ?
ਹਾਂ, ਮੈਂ ਦੇਖ ਲਿਆ ਕਿ ਐਸੀ ਪਰੰਪਰਾ ਇਹ, ਜਿਨ੍ਹਾਂ ਨੇ ਘਰ ਬਣਾਇਆ ਉਹ ਅੰਦਰ ਉਹਨਾਂ ਨੂੰ ਐਂਟਰੀ ਨਹੀਂ।
ਨਾ, ਆਏ ਨਹੀਂ ਹੁੰਦਾ। ਦੇਖੀ ਬਈ ਬਚਾ ਕੇ।
ਮਾਰੀ ਉੱਤੇ ਫੜ ਲਓ ਹੁਣ। ਮੈਂ ਚਲੇ ਜਾਣਾ ਹੱਥ।
ਬਸ ਠੀਕ ਹੈ, ਚਲੀ ਜਾਊਗਾ ਹੱਥ। ਪਹਿਲਾਂ ਹਾਫ ਕਰੂੰਗੇ, ਫਿਰ ਹਾਫ ਕਰੂੰਗੇ ਨਾ।
ਨਾ ਬਾਹੀਂ ਥੱਲੇ ਨੂੰ ਆ ਜਾਣਾ ਆਪਾਂ ਨੇ।
ਇਹਨੂੰ ਬੰਨੋ ਕਿੱਧਰ ਹੈ, ਕਿੱਧਰ ਬੰਨੂਗਾ ਹੁਣ ਇਹਨੂੰ?
ਕਿਹੜੇ? ਇਹਦਾ ਬਾ ਹੁਣ ਆਹੀ ਰਹਿਣੀ ਆ।
ਏਦਾਂ ਹਿੱਲੀ ਜਾਣੀ ਇਹ ਤਾਂ ਫਿਰ ਹੈ।
ਨਾ ਹਿੱਲਣ ਨੂੰ ਪਤਾ ਆਹੀ ਆ ਮੜਾ ਟੋਟਾ ਉੱਪਰ ਫੇਰ ਹੇਠਾਂ ਆ ਜਾਣਾ।
ਅੱਛਾ,
ਆਵਾਂ ਥੱਲੇ ਉਹ ਹਾਂ ਥੱਲੇ।
ਚਲੋ, ਉਹ ਥੱਲੇ ਉੱਧਰ।
ਮੈਂ ਤਾਂ ਮੈਂ ਕਿਤੇ ਫੱਟਾ ਗੱਭੇ ਦਾ ਨਾ ਤੜਕੇ ਆਹ ਜਿਹਦੇ ਵਜਨ ਦੇਈ ਜਾਂਦਾ ਗੱਭੇ।
ਹਾਂਜੀ। ਨਾ ਨਾ, ਐ ਨਹੀਂ ਜਾਂਦੀ ਨਵਾਂ।
ਹਾਂ ਨਹੀਂ, ਸਾਈਡਾਂ 'ਚ ਮੈਨੂੰ ਰਹਿ ਜ਼ਿਆਦਾ ਗੱਭੇ 'ਚ ਨਾ ਖੜਾ।
ਕਾਤੇ?
ਉਹ ਗੱਭੇ ਟੁੱਟ ਨਾ ਜਾਏ ਮੈਂ ਕਿਹਾ।
ਨਹੀਂ ਨਹੀਂ,
ਉਹ ਹਾਂ ਹਲਕਾ ਨਾ ਜਿਹਦੇ 'ਤੇ ਤੂੰ ਖੜਾ ਤਾ, ਹਾਂ ਤਾਂ ਮਜ਼ਬੂਤ ਲੱਗਦਾ ਜਿਹੜਾ ਹੁਣ ਦੇਖਣ ਨੂੰ।
ਦੋ ਪਾ ਲਓ ਨਾ ਇੱਥੇ, ਦੋ ਫੱਟੇ ਪਾ ਲਓ।
ਚੱਕ ਛੋਟੀਆਂ ਚਾਚੀਆਂ ਹੁਣ ਕਿੱਥੇ
ਅਰੇ ਇੱਧਰ ਕਰ ਲੈਣਾ ਹੋਰ।
ਕਿਹੜਾ ਉਹ ਤਾਂ ਉੱਥੇ ਤਾਂ ਇਹੀ ਕਰ ਦੇਣਾ ਆਪਾਂ ਨੇ, ਪੌੜੀ ਲਾ ਕੇ ਨਾ ਛੋਟੇ ਫੱਟੀਆਂ ਪਈਆਂ ਉੱਥੇ ਸਭ ਜੀ ਨੂੰ ਨਹੀਂ ਦੇ ਦੇ।
ਅੱਜ ਹੈਗੀ ਹੈ ਜੀ ਬਸੰਤ ਪੰਚਮੀ ਤੇ ਪਤੰਗ ਚੜਾਉਣ ਲੱਗ ਗਏ ਤੇ ਮੌਸਮ ਵੀ ਠੀਕ ਹੈ, ਲਿੱਸਾ ਮੌਸਮ ਹੈ, ਹਵਾ ਚੱਲ ਰਹੀ ਆ।
ਆਹ ਲਪਾਈ ਕਰਕੇ ਫੇਰ ਕਰ ਲਓ ਉੱਪਰ ਨੂੰ। ਉੱਪਰ ਕੰਧ ਕਰਕੇ
ਇੱਕ ਸਾਲ ਬਸੰਤ ਪੰਚਮੀ ਨੂੰ ਹਵਾ ਚੱਲਿਓ ਨਹੀਂ, ਪਤੰਗ ਨਹੀਂ ਚੜੇ ਹੈਗੇ।
ਕੰਨਵੀਰ ਸਾਡਾ ਕੰਧਾ ਚੜ ਗਿਆ।
ਨਾ ਉਹ ਤਾਂ ਹੋਰ ਪਾਸੇ ਲੰਘ ਕੇ ਦੂਜੀ ਪਲਟ 'ਚ ਰਲ ਗਿਆ ਜਾ ਕੇ ਹੁਣ।
ਅੱਛਾ, ਕੰਧਾ ਸਾਜਰੇ ਉੱਪਰ ਖੜਾ।
ਹਾਂ, ਇਹਦਾ ਚੱਕ ਕੇ ਤਾਂ ਨਹੀਂ ਇੱਦਾਂ ਹੀ ਅੱਗੇ ਨੂੰ ਹੋ ਜੂਗੀ, ਖੋਲ੍ਹਣੀ ਪੈਣੀ ਸਾਰੀ।
ਯਾਰ, ਫੱਟੇ ਲਾਉਣੇ ਪੈਣੇ ਆ।
ਅੱਛਾ
ਨਹੀਂ, ਚਾਰ ਬੰਦੇ ਇੱਕ ਖੁੰਝੇ ਲਾ ਕੇ ਫੇਰ ਚੱਕਣਾ ਪੈਣਾ।
ਅੱਛਾ। ਸਾਡੀ ਤਾਂ ਭਾਈ ਫੁੱਲ ਤਿਆਰੀ ਤੀ, ਪਾਣੀ ਮੈਂ ਭਰਤਾ ਤਾ, ਇੱਧਰ ਭਰਤਾ, ਇੱਧਰ ਭਰਤਾ ਪਾਣੀ। ਸਾਡੀ ਤਾਂ ਫੁੱਲ ਤਿਆਰੀ ਤੀ ਭਾਈ ਅੱਜ। ਰੇਤਾ ਸਾਡਾ ਆ ਗਿਆ ਤਾਂ ਬਾਹਰ, ਨੀਲਾ ਰੇਤਾ। ਮੈਂ ਉਹਦੀ ਝੱਟ ਲਾ ਲਈ ਰੇਤੇ ਦੀ, ਫਿਰ ਆ ਜਾਓ
ਹਾਂ, ਇਹ ਤਾਂ ਕਰ ਲਓ ਸਾਈਡ।
ਰੇਤਾ ਕਰਦੀ ਸੈੱਟ। ਫਿਰ ਅਸੀਂ ਡੀਕਦੇ ਰਹੇ ਦਿਹਾੜੀ ਵੀ ਇੰਨਾ ਕੁ ਅਸੀਂ ਚੱਕੇ ਲੈਣਾ, ਅੰਦਰ ਕਰੇ ਲੈਣਾ ਜਿਹੜਾ ਮੂਹਰੇ ਮੂਹਰੇ ਆ। ਹੁਣ ਸਾਨੂੰ ਉੱਪਰ ਨੂੰ ਕਰਨਾ ਪੈਣਾ ਇਹ। ਹੋਰ
ਜ਼ਿਆਦਾ ਛੋਟੀ ਹੈ।
ਹਾਂ
ਦੋ ਲੋਡ ਕਰਕੇ ਦੇਖੀ।
ਹੈਂ ਹੋਰ ਤਾਂ ਨਹੀਂ ਬੜੀ ਹੋਣੀ ਇਹ ਤੇ?
ਆਈ ਜ਼ਿਆਦਾ ਛੋਟੀ।
ਉਹ ਜਿਹੜੇ ਉਹਦੇ ਬਾਥਰੂਮ 'ਚ ਖੜੀਆਂ, ਉਹ ਦੇਖ ਲਓ।
ਉਹ ਹੋਰ ਦੀ ਆ ਇਹਦਾ।
ਉਹ ਨਹੀਂ ਆਇਆ ਕਰ, ਮੈਂ ਕਿਹਾ ਅੱਗੇ ਮਾਰ ਨੂੰ ਜਾ ਕੇ ਫੱਟੀਆਂ ਪਈਆਂ ਇੱਟਾਂ ਲਾ ਕੇ ਹੋਰ ਤੂੰ।
ਇੱਟਾਂ ਦੀ ਪਾਉਣੀ ਬਣਾ ਦੇ, ਪਹਿਲਾਂ ਦੇਖ ਲੈ ਕਿੱਥੇ ਕਿੰਨੀ ਕੁ ਜਾਂਦੀ ਆ ਉਹ। ਉਹਨੂੰ।
ਮੈਂ ਕਿਹਾ ਪਿੱਛੇ ਹੋਣੀ ਹੈ, ਪਿੱਛੇ ਹੋਣੀ ਮੈਂ ਕਿਹਾ।
ਹਾਂ, ਆ ਆ ਚੱਕ ਪੈਪ ਚੱਕ ਦੇ।
ਲੈ, ਹਵਾ 'ਚ ਲਟਕੂ।
ਕਹਿੰਦੇ ਹਵਾ 'ਚ ਕਹਿੰਦੇ ਹਵਾ 'ਚ ਚੱਕ ਤਾ।
ਹੈਂ,
ਪੱਥਰ ਦੇ ਲੈ ਹੁਣ ਇੱਟਾਂ ਲਿਆ।
ਆ ਦੇ।
ਪਾਣੀ ਛੱਡਿਆ ਉਹਦੇ ਉੱਤੇ।
ਆ ਫੜ, ਬਾਲੀ ਰੱਖ ਲਈ। ਹੂੰ ਇੱਟਾਂ ਤਾਂ ਵੀ ਰੱਖਣੇ ਪੈਣੀਆਂ ਹੇਠਾਂ ਇੰਨੇ ਤੋਂ
ਹੈਂ, ਹਟਾਉਣਾ ਪਾਪਾ ਇੱਥੇ ਇੱਧਰ ਸਿਰ ਤੇ ਫੜ ਲਾ ਬਟਨ ਦਾ, ਘੁੱਟ ਦੇਣਾ ਤਾਂ ਇੱਧਰ ਬਟਨ ਦਾ ਬੰਦ ਹੋ ਜਾਂਦਾ ਫਿਰ। ਤਾਂ ਨਾਲ ਨਾਲ ਨਾਲ
ਰੱਖ।
ਰੱਖ ਕੇ ਨਾ ਇੱਟਾਂ ਜੀ ਰੱਖ ਕੇ ਫੱਟੀ ਰੱਖ ਲਓ, ਮੈਂ ਕਹਿੰਦਾ ਥੱਲੇ ਫਿਰ।
ਹਾਂ ਹਾਂ, ਠੀਕ ਤਰ੍ਹਾਂ ਰੱਖ। ਨੌ ਇੰਚ, ਉਹ ਨੌ ਇੰਚ ਲਾ ਪਤੰਦਰ, ਐਂ ਤਾਂ ਗਿਰ ਜਾਣਾ ਇਹਨੇ। ਇੱਥੇ ਆ ਕੱਢ ਦੇ। ਆਹ ਤਾਂ ਰਹਿਣ ਦੇ ਮਾੜੀ।
ਹਲੋ ਹਲੋ,
ਕੰਧੇ ਨਾਲ ਨਾਲ ਇੱਧਰ ਨੂੰ ਰੱਖ, ਮੜਾ ਕੇ ਰੱਖ। ਹਾਂ, ਬਾਬਾ ਕੋਈ ਨਾ, ਉਹਨਾਂ ਦਾ ਕੋਈ ਨਹੀਂ, ਲਾ ਦੇ। ਲਾ ਲਾ ਲਾ, ਉਹ ਠੀਕ ਹੈ। ਇੱਥੇ ਫੜੀ ਲੈ, ਇੱਥੇ ਫੜੀ। ਹਾਂ, ਉਹ ਚੱਲਦੀ।
ਹੋਰ ਉਹ ਵੀ ਦੋ ਕੁ।
ਠੀਕ ਆ, ਇੱਧਰ ਵੀ ਪਾ ਲਾ ਕੈਂਚੀ ਉੱਧਰ ਨਾ ਬਾ ਉੱਪਰ ਚੁੱਕ ਗਈ ਫੱਟਾ, ਉਹ ਫੱਟਾ ਕੀ ਕਰਦੀ ਇੱਥੇ ਫੜ।
ਲਓ ਬਈ, ਕਰਤੀ ਇੱਧਰ ਫਿੱਟ ਆਹ।
ਕਿੰਨੇ ਕੁ? ਦਸ। ਚੱਲ ਉੱਪਰ ਦੇ ਕੈਂਚੀ ਲੈ ਜੀ।
ਇਹੀ ਚੱਕ ਕੇ ਅੱਗੇ ਅੱਗੇ ਉੱਧਰ ਉੱਧਰ ਕਰ ਲਿਓ ਹਨਾ।
ਇਹੀ ਇਹੀ ਬਸ। ਔਰ ਉਹਦਾ ਛੋਟਾ ਸਮਾਨ ਨਾ ਮੋੜ ਜਾਣਾ ਆਪਾਂ ਨੂੰ ਹੁਣ।
ਜ਼ਿਆਦਾ ਛੋਟੀ ਹੈ ਨਾ।
ਹਾਂ, ਇਹ ਜ਼ਿਆਦਾ ਛੋਟੀਆਂ ਪੰਜ ਫੁੱਟ ਦੀਆਂ ਚੱਲਦੀਆਂ ਹੋਣਗੀਆਂ, ਇਹ ਹੈਗੀਆਂ ਚਾਰ ਦੀਆਂ।
ਹੁਣ ਇਹੀ ਫਿਰ ਮਿਸਤਰੀ ਮੈਂ ਕਹਿੰਦਾ ਇੱਧਰ ਨੂੰ ਘੁਮਾ ਲਿਓ, ਇੱਥੇ ਲਾ ਲਿਓ, ਵਾਹ ਕਰ ਦਿਓ ਮੂਹਰੇ,
ਆਹੋ।
ਇਹਦੇ ਮੂਹਰੇ ਕਰ ਦਿਓ ਉੱਪਰ ਉੱਪਰ ਇਹਦੇ ਉੱਪਰ ਖੜੀ ਹੋ ਜਾਊਗੀ। ਪਹਿਲਾਂ ਹੱਥ ਥੱਲੇ ਕਰ ਚੱਕ ਲਿਓ ਭਾਵੇਂ।
ਪਹਿਲਾਂ ਹੇਠਾਂ ਚੱਕ ਦਾਂਗੇ।
ਹੂੰ, ਇਹਨੂੰ ਕੱਚਾ ਜਿਹਾ ਕਰ ਦਿਓ ਮੂਹਰੇ ਤੇ, ਇਹਦੇ ਬਾਅਦ ਉੱਪਰ ਜਾ ਇਹਨੂੰ ਲੈਂਟਰ ਖੁੱਲ੍ਹ ਜਾਊਗਾ। ਹਾਂ,
ਨਹੀਂ ਤੇ ਜੇ ਉੱਪਰਲਾ ਸਮਾਨ ਤਾਰੂਗਾ ਹੇਠਾਂ ਉਹ ਤਾਂ ਨਹੀਂ ਹੋਊਗਾ ਫੁੱਟ ਹੋਊਗਾ।
ਹਾਂ, ਘੁੰਮ ਕੇ ਪਾ ਕੇ ਵੱਜੀ।
ਨਹੀਂ ਨਹੀਂ,
ਘੁੰਮ ਕੇ ਐਂ ਵੱਜੂਗਾ ਵੀ ਐਂ ਘੁੰਮ ਕੇ ਐਂ ਵੱਜੂ,
ਮਿਸਤਰੀ ਉਹ ਤਾਂ ਫੱਟੀਆਂ।
ਉਹਦਾ ਫੜ ਕੇ ਤਾਰਨੀ ਉਹਨਾਂ ਨੇ ਐਤਕੀ।
ਉਹਦਾ ਫੜ ਕੇ ਉੱਤਰ ਨਹੀਂ ਔਖਾ ਲੱਗਣਾ।
ਫੜ ਕੇ ਹੋਈ ਹੋਈ ਗੱਲ।
ਅੱਛਾ।
ਜਿਹੜਾ ਉੱਪਰਲਾ ਲੈਂਟਰ ਲੱਗਿਆ ਹੈ ਨਾ ਸੀ, ਉਹਨਾਂ ਨੇ ਕਿਹਾ ਫੜ ਕੇ ਖੋਲ੍ਹਣਾ ਇਸ ਵਾਰੀ, ਥੱਲੇ ਨਹੀਂ ਗੇਰਨਾ ਹੈਗਾ, ਵੀ ਜ਼ੋਰ ਜ਼ੋਰ ਨਾਲ ਨਾ ਮਾਰਿਓ। ਥੱਲੇ ਸਾਡੀ ਫਾਲ ਸੀਲਿੰਗ ਜਿਹੜੀ ਹੋਈ ਹੋਈ ਹੈ ਇਹ ਖਰਾਬ ਕਰੂਗੀ। ਅੱਜ ਮੈਂ ਫਾਲ ਸੀਲਿੰਗ ਤਾਂ ਦਿਖਾਈ ਉਹਨੇ।
ਸੁੱਕ ਗਏ।
ਇੱਕ ਬੰਦਾ ਸਾਡੀ ਭਾਈ ਫਾਲ ਸੀਲਿੰਗ ਬਹੁਤ ਪਸੰਦ ਕਰਦਾ ਦੇਖਣੀ, ਦਿਖਾ ਦਵਾਂ ਉਹਨੂੰ ਮੈਂ। ਲੈ ਵੀ ਤਿਆਰੀ ਹੈ ਇਹਦੀ। ਯਾਰ ਉਹ ਬਿੰਦੂ ਨੂੰ ਮਾਰੋ ਫੋਨ ਫੋਨ ਯਾਰ, ਹੁਣ ਇਹ ਤਾਂ ਗਈ ਸੁੱਕ ਹੁਣ।
ਇੱਕ ਇੱਕ ਲੱਭ ਜਾਵੇ ਜਿਹੜਾ ਇਹਦੀ ਰੱਬ ਨੇ ਡਿਊਟੀ ਲਾਈ ਦੀ ਲੋਕਾਂ ਨੂੰ ਗਲਤ ਬੋਲਣ ਦੀ।
ਹਾਂ, ਇੱਧਰ ਵੀ ਸੁੱਕ ਗਿਆ ਨਾ, ਹੁੰਦਾ ਜਾਂਦਾ ਹੁਣ ਤਾਂ। ਜੇ ਸਾਡੀ ਟਾਇਲ ਸਹੀ ਟਾਈਮ ਉਹਦੇ ਨਾਲ ਹੁੰਦੀ ਤਾਂ ਸਾਡਾ ਸਾਰਾ ਕੰਮ ਹੋ ਜਾਣਾ ਤਾ ਹੁਣ।
ਹੂੰ। ਨਹੀਂ, ਆ ਆਹੀ ਰਹਿ ਗਿਆ ਗੱਬੇ ਗੱਬੇ, ਸੁੱਕ ਗਿਆ ਤਾਂ।
ਹਾਂ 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 ਹਾਂ, ਇੱਧਰ ਆ ਗਈ ਤੇੜ, ਇੱਥੇ ਆਈ ਹੋਈ ਤੇੜ ਜੀ ਆ ਇੰਨੀ ਕੁ।
ਇਹ ਹਾਂ, ਮੈਂ ਸੋਚਦੀ ਤੀ ਉਹ ਕਹਿੰਦੇ ਤਾਂ ਉਹਦੇ ਕੇ ਭਰ ਹੋ ਜਾਣੀ। ਨਹੀਂ
ਕਦੇ ਨਾਲ?
ਵੀ ਅੱਜ ਕਰਾਉਂਗੇ ਪੁੱਟੀ।
ਹਾਂ ਹਾਂ, ਭਰ ਹੋ ਜੂਗੀ ਇਹ ਤਾਂ,
ਕਹਿੰਦੇ ਸੀ ਆ ਜਾਂਦੀ ਮਾੜੀ ਮੋਟੀ ਕਦੇ ਕਦੇ ਆਈ।
ਮਾੜੀ ਮੋਟੀ ਆਏ ਜਾਂਦੀ ਕਹਿੰਦਾ।
ਹੂੰ। ਮੈਂ ਵੀ ਕਹੀ ਜਾਂਦੀ, ਮੈਂ ਕਿਤੇ ਦੇਖੀ ਸੀ ਤੇੜ ਵੀ ਸਮਝ ਨਹੀਂ ਲੱਗਦੀ।
ਬਸ ਹੁਣ ਤਾਂ ਇੱਕ ਥੋੜ੍ਹੀ ਜਿਹੀ ਉਹ ਲੱਗੀ ਆ ਮੈਨੂੰ ਖੂੰਜੇ 'ਚ
ਕਿਤੇ।
ਵੀ ਖੁੱਲਿਆ ਜਿਹਾ ਨਹੀਂ ਹੋਇਆ, ਉਹ ਜਿਹੜੀ ਇਹਦੇ ਵਿੱਚ ਖੂੰਜੇ ਦੇ ਵਿੱਚ ਇਹ ਆਹ ਦੇਖ,
ਹਾਂ, ਦਿਖਾਓ।
ਇਹ ਹੁਣ ਆਏ ਤਾਂ ਦਿਖਾਊਂਗਾ ਫਿਰ।
ਹਾਂ, ਮਾਮੂਲੀ ਜੀ।
ਮਾਮੂਲੀ ਜੀ ਆ। ਅੱਛਾ, ਇੰਨੀ ਕੁ ਤਾਂ ਕਹਿੰਦੇ ਸੀ, ਉਹ ਕਹਿੰਦਾ ਆ ਜਾਊਗੀ। ਹਾਂ, ਸਾਰੀ ਹੀ ਜੋ ਸਰਕਲ ਬਣਾਇਆ ਦਾ ਕੰਮ ਦਾ, ਉਹ ਸਾਰਾ ਟੁੱਟ ਗਿਆ। ਹੁਣ ਤੱਕ ਨੂੰ ਸਾਡੇ ਆ ਜਿਹੜੇ ਆਪਣੇ ਬਾਥਰੂਮ ਨਾ ਟਾਇਲ ਲਾਉਣੇ, ਟਾਇਲ ਉਹਨੇ ਟਾਇਲ ਖਤਮ ਕਰ ਦੇਣੇ ਤੇ ਹੁਣ ਬਾਥਰੂਮ ਮੁਕੰਮਲ ਹੋ ਜਾਣੇ ਤੇ ਹੁਣ ਉਹਨੇ ਅੰਦਰ ਲੱਗਿਆ ਹੋਣਾ ਤਾਂ ਸਾਰਾ ਸਰਕਲ ਟੁੱਟ ਗਿਆ ਕੰਮ ਦਾ। ਅੱਜ ਮੈਂ ਕਿਹਾ ਵੀ ਅੱਜ ਇਹਨਾਂ ਨੇ ਉੱਪਰ ਉੱਪਰ ਖਿੱਚ ਲੈਣਾ ਦਾ ਮਿਸਤਰੀਆਂ ਨੇ,
ਹੂੰ।
ਅੱਜ ਦਿਹਾੜੀ ਨਹੀਂ ਆਏ ਹੈਗੇ। ਐਦਾਂ ਸਰਕਲ ਟੁੱਟ ਜਾਂਦਾ ਬਸ ਫਿਰ। ਉੱਪਰ ਤੇ ਸਪਲਾਈ ਆ ਰਹੀ ਸਿੱਧੀ।
ਹਟਣਾ ਬਸ।
ਹੋਰ ਵੀ ਪਈ ਹੈ ਅੱਗੇ ਤੱਕ, ਅੱਗੇ ਤੱਕ ਲਾਉਣੀ, ਹੋਰ ਇੱਥੇ ਤੱਕ ਲਾਉਣੀ ਬਸ ਇਹ ਹੈਂ।
ਬਸ ਇਹੀ ਚੱਕ ਕੇ ਅੱਗੇ ਹੋ ਜਾਣੀ ਇੰਨੀ ਜਗ੍ਹਾ 'ਚ।
ਇਹ ਤਾਂ ਹੁਣ ਭਾਵੇਂ ਚੱਲ ਹਾਂ ਕੱਲ੍ਹ ਆਉਂਦੀ ਸਾਰੇ ਲੱਗ ਜਾਣਗੇ ਫਿਰ।
ਹੂੰ। ਪਾਣੀ ਭਰਿਆ ਵਾ ਆ ਲੱਗਿਆ ਵਾ।
ਆਹ ਪਾਣੀ ਚੋਈ ਜਾਂਦਾ ਇੱਥੇ,
ਮੈਂ ਮੋਟਰ ਬੰਦ ਆਹ ਪਾਈਪ ਕੱਢਣਾ ਪੈਣਾ, ਮੋਟਰ ਚੱਕਣੀ ਪੈਣੀ ਫਿਰ।
ਇਹ ਉੱਚਾ ਕਰਿਆ ਤੇ ਬੰਦ ਹੋ ਜਾਂਦਾ, ਜਿੱਦਾਂ ਮੈਂ ਉੱਚਾ ਪਾ ਦਿੰਦਾ ਨਾ ਇੱਥੇ।
ਉਹ ਫਿਰ ਇੰਨੀ ਉੱਚੀ ਚੜਾਈ ਹੋਣੀ
ਕਹਿੰਦੇ
ਚੜ ਜੂਗਾ।
ਨਹੀਂ, ਇੰਨਾ ਉੱਚਾ ਨਹੀਂ ਚੜ੍ਹਦਾ ਇੰਨਾ। ਮੈਂ ਦੇਖਿਆ ਟਰਾਈ ਕਰਕੇ ਇਹ, ਮੈਂ ਤਾਂ ਆ ਵੀ ਧੋਤੇ ਤੇ ਪਾਣੀ ਕਿੰਨਾ ਸਾਫ਼ ਅੱਜ, ਸਾਰੇ ਧੋ ਕੇ ਭਰੇ, ਉਹ ਵੀ ਧੋ ਕੇ ਭਰਿਆ।
ਮੈਂ ਤਾਂ ਵਾਟਰ ਕੂਲਰ ਵੀ ਧੋ ਕੇ ਭਰਤਾ।
ਹਾਂ, ਪਾਣੀ ਐਨ ਸਾਫ਼ ਨਵਾਂ ਨਕੋਰ ਪਾਣੀ ਭਰਿਆ, ਦੇਖੋ ਐਨ ਥੱਲੇ ਤੱਕ ਨੂੰ, ਥੱਲੇ ਤੱਕ ਐਨ ਪੂਰਾ ਟਾਈਮ ਲਾਇਆ ਮੈਂ। ਹੈ ਸਾਫ਼ ਦਿਖਦਾ ਵਿੱਚ ਨੂੰ ਸ਼ੀਸ਼ੇ ਵਾਂਗ।
ਹੂੰ।
ਕੋਸਾ ਕੋਸਾ ਪਾਣੀ ਦਾ।
ਕਹਿੰਦੇ ਹੋ ਹੈਂ ਉਹ ਤਾਂ ਦਸ ਪੰਜ ਪਹਿਲਾਂ ਤਾਂ
ਹਾਂ ਫੱਟਾ, ਹਾਂ ਫੱਟਾ ਹੀ ਕਹਿੰਦਾ ਜਿਹੜਾ ਹੁਣ ਫੇਰ ਚੜਿਆ ਸਾਲਾ ਅੱਧਾ, ਮੈਨੂੰ ਲੱਗਦਾ ਇਹ ਫੱਟਾ ਜਾਊਗਾ।
ਨਹੀਂ ਜਾਂਦਾ।
ਦੇਖ ਲਈ ਤੂੰ ਜਾਂ ਤੇ ਇੱਧਰ ਸਾਈਡ ਤੇ ਨਾ ਧੰਮੇ ਇਹ ਟੁੱਟਿਆ ਹੋਈ ਹੈ ਇਹ।
ਇਹਦਾ ਤਾਂ ਇੰਨਾ ਤਾਂ ਚੱਲਦਾ ਜੀ, ਇੰਨਾ ਨਹੀਂ ਹੈਗਾ।
ਹਾਂ
ਮੈਂ ਗਰਮ ਕਰਕੇ ਚਾਹ ਲਿਆ ਦੇਵਾਂ।
ਚੱਲ ਰੋਟੀ ਰੋਟੀ
ਰੋਟੀ ਬਣਾ ਲਓ।
ਹਾਂ, ਬਣਾਉਣੇ ਆ, ਹੁਣ ਤਾਂ ਮੈਨੂੰ ਤਾਂ ਚਾਹ ਦੇ ਦੀ ਆ ਮਿਸਤਰੀ ਨੂੰ।
ਰੋਟੀ ਬਣਾ ਲੈ। ਹੂੰ ਨਹੀਂ ਤੂੰ ਚੱਲ ਚਾਹ ਲਿਆ ਦੇ ਫਿਰ। ਹੈ ਨਹੀਂ ਚਾਹ ਨਾਲ ਬਿਸਕੁਟ ਵਗੈਰਾ?
ਬਿਸਕੁਟ ਖਤਮ, ਹੁਣ ਮੁੱਕਿਆ ਸੰਧਾਰਾ।
ਸੰਧਾਰਾ ਖਤਮ ਹੋ ਗਿਆ।
ਹਾਂਜੀ।
ਲਿਆ ਭਾਈ ਫਿਰ ਚਾਹ, ਚਾਹ ਲਿਆ, ਚਾਹ ਲਿਆ ਫਿਰ। ਆਹ ਤਾਂ ਨਿਬੜ ਗਿਆ ਕੰਮ ਫਿਰ ਇੱਥੇ ਹੁਣ।
ਚਾਹ ਲੈ ਕੇ ਆਈ।
ਮੜੇ ਰੇਤੇ ਵਿੱਚ ਝੱਟ ਮਾਰਦੀ ਬਸ, ਰੇਤਾ ਅੰਦਰ ਕਰ ਲਈ ਸਾਰਾ ਉਹ। ਇਹਦਾ ਇਹਦੇ ਨਾਲ ਮਜ਼ਬੂਤੀ ਬੰਨਣ ਤਾਂ ਨਹੀਂ ਲੋੜ ਪੈਂਦੀ ਸੀ ਕਿਤੇ ਬਾਈ, ਇਹਦੇ ਨਾਲ ਮਜ਼ਬੂਤੀ ਹੋ ਜਾਂਦੀ ਹੈ ਜੇ।
ਨਹੀਂ ਨਹੀਂ, ਜਾਂ ਉੱਪਰ ਨੂੰ ਜਾਂਦੇ ਆ ਫੇਰ ਬੰਨਣੇ ਦੀ ਹੁੰਦੀ ਆ।
ਹਾਂ ਅੱਛਾ,
ਹੁਣ ਦੋ ਪੈਰਾਂ ਦਾ ਤਾਂ ਕੁਝ ਨਹੀਂ ਹੁੰਦਾ, ਕਹਿੰਦਾ ਆਹ ਉੱਪਰ ਜਾਣਾ ਆਪਾਂ ਨੇ।
ਇੱਥੇ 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 ਤੇ ਆਊਗਾ ਫਿਰ ਤਾਂ ਨਾ।
ਹਾਂ, ਫੇਰ ਬੰਨ ਹੋਣੀ ਉੱਪਰ ਨੂੰ।
ਇਹਦੇ ਪਰ ਰੱਖੋ ਜੀ ਮੂਹਰੇ ਬਨੇਰੇ ਪਰ ਤਿੰਨ ਫੁੱਟ ਆ, ਤਿੰਨ ਦੇਖੀ ਮੈਂ ਤਿੰਨ ਫੁੱਟ ਕਿੰਨੀ ਇਹ ਰੱਖੋ ਜੀ ਇਹਦੇ ਪਰ।
ਹਾਂ ਹਾਂ, ਇਹਦੇ ਬਾਰੇ
ਤਿੰਨ ਕੇ ਆ।
ਦੇਖ ਲੈਂਦੇ ਆ, ਨਹੀਂ ਫਿਰ ਥੱਲੇ ਤੇ ਜਾਊ।
ਨਹੀਂ ਫਿਰ ਉੱਪਰ ਪੈਰਾਂ ਦੀ ਕਰ ਲਾਂਗੇ।
ਪੈੜਾਂ ਕਰ ਲਾਂਗੇ ਉੱਪਰ, ਨਹੀਂ ਪੈੜਾਂ ਵੀ ਹੋ ਸਕਦੀ ਹੈ। ਆਪਣੇ ਕੋਲ ਡੰਡੇ ਤਾਂ ਰੱਖੇ, ਉਹ ਤਾਂ ਰੱਖੀਆਂ ਹੋਈਆਂ ਆਪਣੀਆਂ, ਖੁੱਡੇ ਤਾਂ ਰੱਖੇ ਹੋਏ ਵਿੱਚ, ਜਿਹੜਾ ਹੁੱਡੇ ਜਿਹੇ ਨਾ ਵਿੱਚ ਇਹਨਾਂ ਵਿੱਚ।
ਉੱਡੇ ਤਾਂ ਹੈਗੇ ਉਹ ਆ।
ਪੈਰ ਇਹ ਚ ਪਾ ਲੂੰਗਾ ਬਾਹਰ ਕੱਢ ਕੇ, ਇੱਕ ਪੈਰ ਬਾਹਰ ਨੂੰ ਕੱਢ ਕੇ ਇਹ ਚ ਪਵਾ ਦੂੰਗੇ।
ਹਾਂ
ਆਹੋ।
ਐਂ ਕਰ ਦੂੰਗੇ। ਪਾਵਾਂ ਉਰੇ ਖੜੀ ਕਰਕੇ।
ਹਾਂ ਮੈਨੂੰ ਇਹ ਦੱਸਿਓ ਵੀ ਆਪਾਂ ਜਿਹੜੀ ਲਾਈਵ ਵੀਡੀਓ ਬਣਾਉਂਦੇ ਆ ਉਹਦੀ ਲੈਂਥ ਕਿੰਨੀ ਕੁ ਰੱਖੀ। ਪਹਿਲਾਂ ਮੈਂ ਦਸ ਕੁ ਮਿੰਟ ਦੀ ਰੱਖਦਾ ਹੁੰਦਾ ਸੀ, ਹੁਣ ਮੈਂ ਥੋੜ੍ਹੀ ਜਿਹੀ ਵਧਾਉਣ ਲੱਗ ਗਿਆ ਵੀ ਥੋੜ੍ਹੀ ਜਿਹੀ ਵੱਡੀ ਕਰ ਲਈ, ਵੀਹ ਕੁ ਮਿੰਟ ਦੀ ਬਹੁਤ ਹੈ, ਵੀ ਵੀਹ ਕੁ ਮਿੰਟ ਦੀ ਰੱਖ ਲਿਆ ਕਰੀਏ।
ਇੱਕ ਪੈਰ ਬਾਹਰ ਦੇ ਵਿੱਚ ਪਵਾ ਦੂੰਗੇ ਇਹਦੇ।
ਅਤੇ ਕਈ ਕਮੈਂਟ ਇਹ ਵੀ ਆਏ ਸੀ ਕਿ ਅਸੀਂ ਕਹਿੰਦੇ ਮੋਟਰ ਵਾਲਾ ਲਾਈਵ ਮਿਸ ਕਰ ਰਹੇ ਹਾਂ।
ਮੈਂ ਗਿਰਨਾ ਨਾ।
ਦੇਖਦੇ ਇੱਕ ਮੋਟਰ ਪਰ 'ਤੇ ਲਾਈਵ, ਇੱਕ ਘਰ ਤੋਂ ਲਾਈਵ, ਇਹ ਕੁਛ ਕਰਦੇ ਹਾਂ, ਕੁਛ ਇੱਦਾਂ ਦਾ ਇੱਦਾਂ ਦਾ ਸੋਚਦੇ ਹਾਂ ਕੁਛ।
ਆਹੋ।
ਕੰਧ ਬੜੀ ਸੋਹਣੀ ਹੋ ਜਾਣੀ ਤੇ ਆ ਹੈ ਨਾ ਅੱਜ।
ਕੈਂਚੀਆਂ ਤੇਰੇ ਕੋਲ ਪਈਆਂ ਦੋ ਹੈਂ, ਦੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਠੀਕ ਆ ਪੂਰੀਆਂ ਕੈਂਚੀਆਂ।
ਕੈਂਚੀਆਂ ਘੱਟ ਲੈ ਕੇ ਆਇਆ।
ਇੱਕ ਤੇਰਾ ਹੋਰ ਲੱਗ ਜਾਣਾ ਅੱਗੇ।
ਮੈਨੂੰ ਵੀ ਇੱਕ ਇੱਕ ਥੱਲੇ ਵੀ ਲਾਉਣਾ।
ਕਿਹੜੀ ਉਹ ਤਾਂ ਉਹਨੇ ਰਾਜੂ ਨੇ ਰੱਖਤੀਆਂ ਦੀਆਂ ਉੱਥੇ ਹੈ ਨਹੀਂ ਦੀਆਂ। ਇੱਕ ਕੈਂਚੀ ਰਹਿ ਗਈ ਉਹਦੀ ਆ, ਮੋੜੇ ਆਉਣੀ ਆਪਾਂ ਨੇ ਛੋਟੀਆਂ।
ਤੂੰ ਕੱਲ੍ਹ ਜੀਤੇ ਨੂੰ ਪੁੱਛਦਾ ਸੀ ਵੀ ਆਊਗਾ ਕਿ ਨਹੀਂ, ਫੋਨ ਤਾਂ ਕਰ ਲੈ।
ਜਾ ਕੇ ਆਉਂਦਾ ਮੈਂ ਜੀਤੇ ਕੋਲ।
ਹਾਂ, ਕੱਲ੍ਹ ਕਾਕਾ ਆਊ ਭਾਈ ਤੇਰਾ, ਦੋ ਬੰਦੇ ਫਿਰ ਖਿੱਚ ਦੇਣਾ ਕੰਮ।
ਆਹੋ, ਭਾਈ ਵੀ ਆਊ। ਆਹੋ।
ਦੋ ਦਿਨ ਚ ਦੇ ਲੈ ਵੀ ਕੰਮ ਉੱਥੇ ਹੀ ਖੜ ਗਿਆ, ਜਮਾ ਨਹੀਂ ਹੋਇਆ ਕਿ ਨਹੀਂ, ਕਾਫੀ ਕੰਮ ਹੋ ਜਾਣਾ ਤਾਂ ਆਪਣਾ।
ਮਗਰ ਤੇ ਫੜ ਲਿਆ।
ਪਿੱਛੇ ਤੇ ਫੜ ਲੈ, ਪਿੱਛੇ ਤੇ ਵਜਨੀ ਹੈ ਸਾਲਾ ਇਹ।
ਵਜਨ ਬਹੁਤ ਹੈ, ਮਿਲ ਜਾਣਾ ਸੀ।
ਹੂੰ ਤਾਂ ਮੈਂ ਤਾਂ ਥੱਲੇ ਵਾਲਾ ਤੋੜਨਾ, ਵਜਨ ਉੱਪਰ ਤਾਂ ਹੋਰ ਚੱਕ ਲਿਆ ਤਾਂ
ਹਾਂਜੀ। ਉਹ ਨਾ
ਉਹ ਥੱਲੇ ਵਾਲੇ ਫਟਿਆ ਉਹ ਸਾਲਾ ਹਲਕਾ ਨਾ।
ਉਹ ਉਹਦਾ।
ਸਵੇਰੇ ਸਵੇਰੇ ਪੈੜ ਲੈਂਦੀ ਇਹ ਸਾਰਾ ਕੁਛ, ਸਾਰੀ ਤਿਆਰੀ ਤੀ। ਚਲੋ ਜੀ, ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ ਜੀ। ਧੰਨਵਾਦ ਜੀ, ਕੱਲ੍ਹ ਨੂੰ ਲਾਈਵ ਫੇਰ ਆਊਗਾ।